ਓਏ ਆ ਜਾ, ਤੁਰ ਪਾ, ਤੁਰਦੀ ਕਿਹੜਾ ਹੈਗੀ।
ਦੂਰ ਰਹਿ ਗਿਆ ਮੋਟਰਸਾਈਕਲ ਲਿਆਉਂਦਾ।
ਉਹ ਨੇੜੇ ਹੀ ਆ ਹੁਣ ਤਾਂ, ਆ ਗਏ।
ਗਰਮੀ ਨਹੀਂ ਮਾਰਦੇ ਕੰਜਰਾ।
ਬਸ ਆ ਗਏ ਹੁਣ ਤਾਂ, ਆ ਵੇ ਫਾਰਮ ਹੀ ਦਿੰਦਾ ਸਾਹਮਣੇ। ਆ ਜਾ।
ਤੂੰ ਬੱਕਰਾ ਉਹ
ਬੱਕਰਾ ਯਾਰ ਅੱਗੇ ਤਾਂ ਛਡਾਇਆ ਦੋ ਵਾਰੀ, ਵਧੀਆ ਰਿਜ਼ਲਟ, ਬੱਚੇ ਤਾਂ ਸੋਹਣੇ ਆਉਂਦੇ, ਤਾਂ ਹੀ ਤਾਂ ਆਏ ਆ।
ਵਧੀਆ ਰਿਜ਼ਲਟ।
ਹੋਊਗਾ ਕਿ ਨਹੀਂ? ਕੀ ਹਾਲ ਆ ਬਾਈ?
ਠੀਕ ਆ ਬਈ।
ਹੈਗਾ ਰਾਜਵੀਰ?
ਹਾਂ, ਫਾਰਮ ਤੇ ਹੀ ਆ ਬਈ ਯਾਰ।
ਕੀ ਹਾਲ ਆ ਬਾਈ?
ਹੋਰ ਰਾਜਵੀਰ ਕੀ ਹਾਲ ਆ?
ਵਧੀਆ ਬਾਈ।
ਬੱਕਰੀ ਹੀ ਬਣਾਉਣੀ ਸੀ ਯਾਰ ਹੀਟ ਚ।
ਯਾਰ ਟਾਈਮ ਹੀ ਗਲਤ ਹੈ ਬਈ ਯਾਰ, ਇੱਕ ਵਜੇ ਆ ਗਏ ਤੁਸੀਂ।
ਟਾਈਮ ਯਾਰ ਬਾ ਹੁਣੇ ਹੀ ਲ- ਤੜਕੇ ਦੀ ਹੀਟ ਚ ਤਾਂ ਇਹ ਬੁੜੀਆਂ ਕਹੀ ਜਾਂਦੀਆਂ ਸੀ, ਕਹਿੰਦੀਆਂ ਲੈ ਜਾਓ ਲੈ ਜਾਓ, ਟਾਈਮ ਹੀ ਲੱਗੇ।
ਫਿਰ ਭਰਾਵਾ ਤੁਸੀਂ ਸਵੇਰੇ ਲਿਆਉਣੀ ਸੀ ਚੱਕ ਕੇ ਤੁਸੀਂ।
ਚੱਲ ਅਸੀਂ ਤਾਂ ਫਿਰ ਤਾਂ ਹੀ ਆਏ ਆ।
ਹੁਣ ਤਾਂ ਯਾਰ ਬੱਕਰੇ ਨੂੰ ਪਾਣਾ ਪੂਣਾ ਪਿਆ ਹੈ ਬਈ ਯਾਰ।
ਅਸੀਂ ਤਾਂ ਯਾਰ ਮਸਾਂ ਆਏ ਆ, ਮੁੰਡੇ ਨੂੰ ਮੈਂ ਤਾਂ ਵੰਗਾਰ ਕੇ ਲਿਆਂਦਾ, ਗਰਮੀ ਵੀ ਬਹੁਤ ਆ। ਮੈਂ
ਐਂ ਕਰੋ ਘੰਟਾ ਕੁ ਬਹਿ ਜਾਓ ਫਿਰ, ਮਾੜਾ ਕਾ ਉਹਨੂੰ ਬੱਕਰੇ ਨੂੰ ਕਰ ਲਈਏ ਸੈੱਟ।
ਤੂੰ ਵੇਖ ਲੈ ਛੱਡ ਕੇ, ਘੱਟ ਲਵਾ ਦੇ, ਇੱਕ ਦੋ ਵਾਰੀ ਲਵਾ ਦੇ।
ਨਹੀਂ ਨਹੀਂ ਘੱਟ ਨਹੀਂ ਯਾਰ, ਹੁਣ ਤਾਂ ਗਰਮੀ ਨਜਾਇਜ਼ ਬਾਹਲੀ ਹੈ। ਬੱਕਰਿਆਂ ਦਾ ਔਖਾ ਹੋ ਜਾਂਦਾ ਮੁੜ ਕੇ ਯਾਰ, ਹੌਂਕਦੇ ਆ ਗਰਮੀ 'ਚ।
ਵੇਖ ਲੈ ਯਾਰ ਹੈ।
ਜਾਂ ਤੜਕੇ ਹੁੰਦੀ ਹੈ ਬੱਕਰੀ ਜਾਂ ਸ਼ਾਮ ਨੂੰ ਲੈ ਕੇ ਆਇਆ ਕਰੋ। ਤੁਸੀਂ ਤਾਂ ਜਦੋਂ ਜੀ ਕਰਦਾ ਉਦੋਂ ਹੀ ਚੱਕ ਲਿਆ ਮੂੰਹ ਜਿਹਾ।
ਚੱਲ ਵੇਖ ਲੈ ਯਾਰ, ਅੱਜ ਛੱਡ ਦੇ ਫਿਰ, ਕੋਈ ਨੀ।
ਅੱਛਾ, ਫੀਸ ਦੇ ਕੇ ਕਰਾ ਲਓ। ਚੱਲ ਮੈਂ ਊਂ ਛੱਡਦਾ ਤਾਂ ਨਹੀਂ ਦੁਪਹਿਰੇ, ਤੁਹਾਨੂੰ ਦੂਰੋਂ ਐਂ ਕਰਾ ਦਿੰਦਾ।
ਆਪਾਂ ਤਾਂ ਯਾਰ ਬਈ ਘਰੇ ਹੀ ਰੱਖਾਂਗੇ ਇੱਕ ਦੋ ਯਾਰ, ਫੀਸ ਤਾਂ ਫਿਰ ਵੇਖ ਲਾ, ਅੱਗੇ ਵੀ ਛੱਡਿਆ ਤੁਸੀਂ ਬੱਕਰਾ।
ਭਰਾਵਾ ਅੱਗੇ ਵੀ ਲੈ ਕੇ ਦੋ ਵਾਰੀ ਇਹ ਯਾਰ।
ਅੱਗੇ ਕਰਾ ਕੇ ਲਏ, ਅੱਗੇ ਲਈ ਨਹੀਂ ਫੀਸ ਉੱਥੋਂ ਯਾਰ। ਹੁਣ ਆਏ ਥੋੜਾ
ਅਸੀਂ ਤਾਂ ਪਿੰਡ ਕਰਕੇ ਆਉਣੇ ਆ ਵੀ ਚੱਲ ਪਿੰਡ ਹੈਗਾ ਯਾਰ।
ਪਿੰਡ ਦਾ ਨਹੀਂ ਯਾਰ ਚੱਕਰ ਹੁੰਦਾ, ਬੱਕਰਿਆਂ ਦਾ ਔਖਾ ਬਹੁਤ ਆ ਰੱਖਣ ਦਾ।
ਅਸੀਂ ਤਾਂ ਬੱਕਰੇ ਦਾ ਮਾਲ ਚ ਵੀ ਆ।
ਤੁਹਾਨੂੰ ਕਰਾਤਾ ਠੀਕ ਹੈ।
ਤੇਰੇ ਵਾਲੇ ਬੱਕਰੇ ਦੇ ਨਾ ਬੱਚੇ ਸੋਹਣੇ ਆਏ ਸੀ, ਬੱਕਰਾ ਤਾਂ ਹੁਣ ਮਾਲ ਚ ਵੀ।
ਤੇ ਬੱਚੇ ਬਾਈ ਉੱਥੋਂ ਤਾਂ ਮੈਂ ਮੰਗੇ ਸੀ, ਤੁਸੀਂ ਉਹ ਮੇਰੇ ਜਿਹੜੇ ਬੰਦੇ ਨਾਲ ਬਣਦੀ ਉਹਨੂੰ ਤੁਸੀਂ ਮੇਮਣੇ ਦੇ ਤੇ ਚੱਕ ਕੇ ਨਾਲੇ ਦੇ ਤੇ ਮੈਥੋਂ ਸਸਤੇ, ਮੈਂ ਕਿਹੜਾ ਫ੍ਰੀ ਚ ਰੱਖ ਦੇ।
ਉਹ ਯਾਰ ਪਹਿਲਾਂ ਤਾਂ ਇਰਾਦਾ ਨਹੀਂ ਸੀ ਵੇਚਣ ਦਾ, ਬਾਅਦ ਚ ਬੁੜੀਆਂ ਕਰਨ ਲੱਗ ਗਈਆਂ, ਕਹਿੰਦੀਆਂ ਤੰਗ ਵਾਲੇ ਕਰਦੇ।
ਮੁੜ ਕੇ ਭਰਾਵਾ ਹੁਣ ਵੀ ਬੁੜੀਆਂ ਨੂੰ ਕਹੋ ਨਾ ਵੀ ਬੱਕਰੀ ਉੱਥੇ ਬੱਕਰਾ ਘਰੇ ਰੱਖ ਗਏ। ਜਦੋਂ ਮਾੜਾ ਕੁ ਬੱਕਰਾ ਕੋਈ ਦੰਦ ਲਾਉਣ ਲੱਗਦਾ, ਨੌ ਦਸ ਮਹੀਨਿਆਂ ਦਾ ਹੁੰਦਾ, ਗਰਮ ਹੋ ਜਾਂਦਾ, ਉਦੋਂ ਚੱਕ ਕੇ ਤੁਸੀਂ ਝਟਕਈ ਨੂੰ ਫੜਾ ਦਿੰਦੇ ਬੋਕ। ਉਹ ਮੇਰੇ ਵਾਲੇ ਪਹਿਲਾਂ ਵਾਲੇ ਬੱਕਰੇ ਦੇ ਆਏ ਸੀਗੇ ਬੱਚੇ ਤੁਹਾਡੇ ਕੋਲ, ਉਹ ਬੱਕਰਾ ਪਾਲਦਾ ਉਹਦਾ ਤੋਂ।
ਉਹ ਤਾਂ ਆਏ ਸੀ ਬਾਈ, ਕਿਹੜੀ ਲੋੜ ਹੁੰਦੀ ਯਾਰ, ਕਰਨਾ ਪੈ ਜਾਂਦਾ ਸਾਰਾ ਕੁਝ।
ਲੋੜ ਨਹੀਂ ਨਾ, ਬੱਕਰੀਆਂ ਨਹੀਂ ਵੇਚਦੇ, ਬੱਕਰੀਆਂ ਦਾ ਦਸ ਬੰਨੀ ਬੈਠਾ ਤੂੰ।
ਬੱਕਰੀਆਂ ਨਹੀਂ ਹੁਣ ਤਾਂ ਥੋੜੀਆਂ ਹੀ ਆ ਯਾਰ, ਰੱਖ ਲਾਂਗੇ ਫਿਰ ਬੱਕਰਾ ਗਾਂ ਨੂੰ ਅੱਜ, ਚੱਲ ਵੇਖ ਲਾ।
ਨਹੀਂ ਥੋੜੀਆਂ ਨਹੀਂ ਬਾਈ, ਪੱਚੀ ਸੌ ਰੁਪਈਆ ਦੇ ਜਾ, ਬਾਕੀ ਆਪਣੀ ਫੀਸ ਹਜੇ ਵੀ ਜਾਇਜ਼ ਆ ਸਾਰਿਆਂ ਨਾਲੋਂ।
ਪੱਚੀ ਸੌ ਦਾ ਬਾਈ ਯਾਰ ਤੂੰ ਤਾਂ ਘੋੜੇ ਵਾਲੀ ਗੱਲ ਹੀ ਕਰੀ ਜਾਂਦਾ।
ਘੋੜਾ ਹੀ ਆ ਬਈ ਸਾਡੇ ਵਾਸਤੇ, ਦੋ ਢਾਈ ਸੌ ਰੁਪਈਆ ਡੇਲੀ ਦਾ ਖਾਂਦਾ ਬੱਕਰਾ।
ਹਾਂ ਹਾਂ
ਇੱਕ ਦਿਨ ਐਂ ਕਰ, ਦਸ ਦਿਨ ਮੇਰਾ ਬੱਕਰਾ ਹੀ ਲੈ ਜਾ ਘਰੇ ਬੰਨ ਕੇ ਵੇਖ ਬੋਕ।
ਕਿਵੇਂ ਕਰਕੇ ਫਿਰ ਮਨਦੀਪ ਹੈਂ?
ਚੱਲ ਯਾਰ ਚੱਲ ਗਏ, ਦੂਰੋਂ ਆਏ ਆ ਗਰਮੀ।
ਵੇਖ ਲਾ ਬਾਈ ਯਾਰ, ਇਸ ਤਾਂ ਬਾਹਲੀ ਦੂਰੋਂ ਆਏ।
ਨਹੀਂ ਬਈ ਫੀਸ ਤੋਂ ਬਿਨਾਂ ਨਹੀਂ ਮੈਂ ਛੱਡਦਾ। ਇਹ ਤਾਂ ਆਪਾਂ ਭਲਾਂ ਦੀ ਕੋਈ ਰਿਸ਼ਤੇਦਾਰ ਆ, ਕੋਈ ਲਿਹਾਜੀ ਆ, ਕੋਈ ਕੁਛ ਵੀ ਆ।
ਚੱਲ ਬਈ ਮਰਜ਼ੀ ਹੈ ਯਾਰ ਤੇਰੀ,
ਮੈਂ ਬਾਕੀ ਕੋਈ ਲੋਕ ਦੱਸਦਾ ਯਾਰ ਪੰਜ ਪੰਜ ਹਜ਼ਾਰ ਰੁਪਈਆ ਲਈ ਨਾ, ਮੈਂ ਬੱਕਰੇ ਆਪਣੇ ਵੇਖ ਤੋਂ ਨਾਮੀ ਬੱਕਰੇ ਆ ਸਾਰੇ, ਤੇ ਮੈਂ ਤਾਂ ਪੱਚੀ ਸੌ ਰੱਖਿਆ। ਪੱਚੀ ਸੌ ਕਿੰਨਾ ਕਾ ਬਈ, ਫੀਡ ਬਹੁਤ ਖਾਂਦੇ ਆ।
ਮਰਜ਼ੀ ਯਾਰ ਬਾਈ, ਅਸੀਂ ਤਾਂ ਚੱਲ ਕੇ ਆਏ ਸੀ ਇਹ ਤਾਂ ਹੈਂ।
ਨਹੀਂ ਚੱਲ ਨਹੀਂ ਬਈ ਤੁਹਾਨੂੰ ਕਹਿ ਤਾ ਮੈਂ, ਮੈਂ ਤਾਂ ਪਹਿਲਾਂ ਬੱਕਰਾ ਊਂ ਨਹੀਂ ਛੱਡਦਾ। ਦੁਪਹਿਰੇ ਆ ਗਏ, ਚੱਲ ਤੁਸੀਂ ਮੂੰਹ ਮੱਥੇ ਲੱਗਦੇ ਹੋ, ਅੱਗੇ ਫ੍ਰੀ ਕਰਾ ਕੇ ਲੈ ਗਏ ਠੀਕ ਹੈ। ਤੇ ਪੱਚੀ ਸੌ ਕਿੰਨਾ ਕਾ ਬਈ, ਮੇਮਣੇ ਮੈਨੂੰ ਵੀਹ ਹਜ਼ਾਰ ਦੇ ਛੱਡ ਜੀ ਮੇਰੇ।
ਚੱਲ ਗਏ ਫਿਰ।
ਚੱਲ ਯਾਰ ਚੱਲ ਗਏ, ਕੰਮ ਛੱਡ ਕੇ।
ਚੱਲ ਠੀਕ ਆ ਬਾਈ ਯਾਰ, ਕੋਈ ਗੱਲ ਨਹੀਂ।
ਜਾਓ ਟਾਈਮ ਨਾਲ ਬਈ ਪਾਓ ਤੇ ਬੱਕਰਾ ਘਰੇ ਪਾਲੋ, ਆਪਦਾ ਸੇਵਾ ਪਾਣੀ ਕਰੋ ਬਈ।
ਚੱਲ ਆ ਜਾ।
ਚੱਕ ਕੇ ਮੂੰਹ ਆ ਜਾਂਦੇ ਆ। ਅੱਗੇ ਵੀ ਆਏ ਇਹ?
ਹੋਰ ਬਈ ਦੋ ਵਾਰੀ ਆ ਗਏ ਅੱਗੇ ਯਾਰ ਇਹ।
ਹੂੰ।
ਉਦੋਂ ਤਾਂ ਆਪਾਂ ਲਵਾਤੀ, ਚੱਲ ਕੋਈ ਨਹੀਂ, ਤਰਸ ਹੀ ਨਹੀਂ ਖਾਂਦੇ ਬੰਦੇ।
ਨਹੀਂ ਯਾਰ ਹੁਣ ਬਾਹਲਾ ਇੰਨਾ ਕਿੰਨਾ ਕਰੀ ਜਾਵਾਂਗੇ।
ਦੱਸ ਹੁਣ।
ਚੱਲ
ਚਲੋ ਜਗਮੀਤ ਭਕਾਈ ਕਰਾਈ ਐਵੇਂ ਗਰਮੀ ਚ ਮਾਰਿਆ।
ਚੱਲ ਕੋਈ ਨਾ ਫਿਰ ਯਾਰ, ਅਗਲੇ ਦੀ ਮਰਜ਼ੀ ਆ।
ਕਿਹੜੇ ਬੱਕਰੇ ਆ ਯਾਰ ਉਹਦੇ।
ਉਹੀ ਉਹੀ ਗੱਲ ਆ, ਜਦੋਂ ਫਿਰ ਭਾਂਡੇ ਦਾਣੇ ਵੱਧ ਪੈ ਜਾਣ ਬਈ ਉਛਲਣ ਲੱਗ ਜਾਂਦਾ। ਪਹਿਲਾਂ ਛੱਡ ਦਿੰਦੇ ਸੀ ਜਦੋਂ ਘਰੇ ਰੱਖਣਾ, ਹੁਣ ਫਾਰਮ ਵਾਲੇ ਬਣ ਗਏ।
ਹੂੰ।
ਕਿਹੜੇ ਬੱਕਰੇ ਸੜੇ ਬੱਕਰੇ ਆ ਯਾਰ, ਆਕੜ ਪੈ ਗਈ ਹੁਣ। ਅਸੀਂ ਤਾਂ ਆਪਾਂ ਤਾਂ ਮਾਨ ਨਾਲ ਹੀ ਆਏ ਚੱਲ ਕੇ, ਬੱਕਰੀ ਦਾ ਮਾਲ ਚ ਵੀ ਛੱਡ ਦਿੰਦੇ ਹੁਣ।
ਹੂੰ, ਪਿੰਡ ਵਾਲੇ ਬੰਦੇ ਤੋਂ ਵੀ ਪੈਸੇ ਮੰਗੀ ਜਾਂਦੇ ਆ।
ਉਹੀ ਤਾਂ ਗੱਲ ਆ, ਪੱਚੀ ਸੌ ਨੂੰ ਦੱਸ ਵੀ ਸਮੁੰਦਰ ਘੋੜਾ ਇਹ ਹੈਂ।
ਹੂੰ।
ਉਹ ਤੁਰਪਾ ਹੁਣ ਤੂੰ ਵੀ ਨੀ ਤੁਰਦੀ। ਹੱਟ। ਅਖੇ ਪੱਚੀ ਸੌ ਫੀਸ ਲਵਾਂਗੇ ਹੈਂ, ਪੱਚੀ ਸੌ ਦਾ ਤਾਂ ਬੱਚਾ ਨੀ ਵਿਕਣਾ, ਸਮੁੰਦਰ ਘੋੜਾ ਇਹ ਪੱਚੀ ਸੌ ਨੂੰ।
ਹੂੰ।
ਉਹੀ ਗੱਲ ਬਈ ਯਾਰ, ਆਕੜ ਆ ਗਈ ਹੁਣ ਬੱਕਰੇ ਰੱਖ ਕੇ।
ਚੱਲ ਯਾਰ ਆਪਦਾ ਹੀ ਲੈ ਕੇ ਆਵਾਂਗੇ।
ਉਹ ਯਾਰ ਆਪਦਾ ਲੈ ਤਾਂ ਲੱਗੇ, ਤੰਗ ਬਾਹਲੇ ਕਰਦੇ ਆ, ਰੱਖਣੇ ਕਿਹੜਾ ਇਹ ਸੌਖੇ ਆ।
ਅੱਛਾ।
ਬੋ ਬੋ ਕਰੀ ਜਾਂਦੇ ਆ ਸਾਰਾ ਦਿਨ। ਆ ਜਦੋਂ ਐਡੇ ਐਡੇ ਹੋ ਜਾਂਦੇ ਉਹ ਤਾਂ ਬਾਹਲਾ ਔਖਾ ਰੱਖਣੇ, ਤਾਂ ਹੀ ਵੇਚ ਦਿੰਦੇ ਆ। ਬੱਚੇ ਤਾਂ ਆਪਣੇ ਕੋਲੇ ਬਹੁਤ ਆਏ ਸੀ, ਪਰ ਰੱਖਣੇ ਬਾਹਲੇ ਔਖੇ ਆ ਯਾਰ।
ਠੀਕ।
ਚੱਲ ਮਰਜ਼ੀ ਅਗਲੇ ਦੀ, ਫਿਰ ਆਇਆ ਮਾਲ ਚ ਛੱਡ ਦਿਆਂਗੇ।
ਚੱਲ ਚੱਲੀਏ। ਠੀਕ।
ਨੀਰਾ ਕੀ ਬਾਈ ਯਾਰ ਛੱਡ ਦਿੰਦਾ, ਪਿੰਡ ਦਾ ਕੰਮ ਸੀ, ਫਿਰ ਵੀ ਬੰਦਾ ਕੰਮ ਆ।
ਨਹੀਂ ਬਿੱਲੇ, ਆਪਾਂ ਮੂੰਹ ਮੱਥਾ ਪਹਿਲਾਂ ਛੱਡਿਆ ਦੋ ਸਾਲ ਬੱਕਰਾ, ਬਈ ਆਪਾਂ ਨੂੰ ਐ ਸੀ ਯਾਰ ਕੋਈ ਚੱਲ ਚੰਗਾ ਮੇਮਣਾ ਪਿੰਡ 'ਚ ਰਹਿ ਜਾਊਗਾ, ਆਪਾਂ ਪਹਿਲੀ ਵਾਰ ਹਰੇਕ ਨੂੰ ਛੱਡ ਦਿੰਨੇ ਆ।
ਹੂੰ ਹੂੰ
ਤੇ ਪਰ ਹੁਣ ਇਹਨਾਂ ਦੀ ਅਕਲ ਟਿਕਾਣੇ ਆ ਜਾਊਗੀ। ਹੁਣ ਮੋੜਿਆ ਨਾ, ਜਾਂ ਤਾਂ ਬੱਕਰੀਆਂ ਇਹ ਬੋਕ ਰੱਖਣਗੇ ਵਿੱਚ ਬੱਕਰਾ ਘਰ ਦਾ ਪਾਲਣਗੇ, ਉਹ ਤਾਂ ਬੁੜੀਆਂ ਪਿੱਛੇ।
ਹੂੰ ਹੂੰ ਅੱਛਾ ਜੀ।
ਫਿਰ ਆਪਾਂ ਨੂੰ ਆਪਣੇ ਬੱਕਰਿਆਂ ਦੇ ਮੇਮਣੇ ਆਪਾਂ ਨੂੰ ਨਹੀਂ ਦਿੰਦੇ, ਪਾਸੇ ਵੇਚ ਦਿੰਦੇ ਆ।
ਠੀਕ।
ਫਿਰ ਲੋਕਾਂ ਕੋਲੇ ਕਹਿੰਦੇ ਰਿਜ਼ਲਟ ਚੰਗਾ ਨਹੀਂ ਗਾ, ਮਾੜੇ ਬੇਕਾਰ ਬੱਚੇ ਆ, ਉਹ ਬੱਚੇ ਆ ਕਾਹਦੀ ਉਹ ਜਾਉ।
ਚਲ।
ਤੇ ਹੁਣ ਤੈਨੂੰ ਤੂੰ ਇੱਥੇ ਮੇਰੇ ਕੋਲੇ ਰਹਿਣਾ ਤੇ ਬੱਕਰੇ ਵੇਖ ਲੈ, ਆਪਣੇ ਤਿੰਨ ਬੱਕਰੇ ਆ, ਅੱਧੇ ਫਾਰਮ 'ਚ ਆ, ਅੱਧੇ 'ਚ ਚਾਲੀ ਪੰਜਾਹ ਬੱਕਰੀਆਂ ਆਪਣੀਆਂ।
ਹੂੰ। ਨਹੀਂ, ਉਹ ਤਾਂ ਗੱਲ ਸਹੀ ਆ।
ਹੁਣ ਇੰਨਾ ਅੱਧਾ ਥਾਂ ਇਹ ਤਿੰਨ ਬੱਕਰੀ ਰੋਕੀ ਬੈਠੇ ਆ, ਬੱਕਰਾ ਸਾਹਮਣਾ ਕਿਹੜਾ ਬਈ ਉਹ ਆ।
ਹਾਂ,
ਇਹ ਲੋਕ ਐ ਨਹੀਂ ਲੋਟ ਆਉਂਦੇ ਬਈ।
ਗੱਲ ਤਾਂ ਤੇਰੀ ਸਹੀ ਹੋਈ ਯਾਰ।
ਬਾਕੀ ਆਪਾਂ ਫੀਸ ਕਿਹੜੀ ਰੱਖੀ ਆ ਬੱਕਰੇ ਦੇਖ, ਆਹ ਪੰਜ ਛੇ ਬੱਕਰੇ ਦਾ ਬੱਚਾ, ਇਹ ਰਾਜਸਥਾਨ ਤੋਂ ਲਿਆਂਦਾ ਜੀ ਆਪਾਂ, ਠੀਕ ਹੈ ਬਾਈ, ਪੰਮੇ ਵਾਲੀ ਲਾਈਨ ਦਾ, ਕਿੰਗ ਕੋਂਗ ਲਾਈਨ ਦਾ, ਉਹ ਜਹਾਂਗੀਰ ਬਲੱਡ ਲਾਈਨ ਦਾ।
ਹਾਂ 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 ਹਾਂ।
ਬੱਕਰੇ ਵੀ ਦੇਖ।
ਬੱਕਰੇ ਤਾਂ ਸਿਰੇ ਆ ਆਪਣੇ।
ਹਾਂ, ਇਹ ਹੁਣ ਖਾਂਦੇ ਖੁਰਾਕ ਕਿੰਨੀ ਪਾਉਣੀ ਪੈਂਦੀ ਹੈ, ਸਾਂਭ ਸੰਭਾਲ। ਹੁਣ ਇਹ ਵੇਖ ਅੱਧੇ ਫਾਰਮ 'ਚ ਤਿੰਨ ਬੱਕਰੇ ਆ ਆਪਣੇ, ਤੇ ਗਰਮ ਕਿੰਨੇ ਹੁੰਦੇ ਆ, ਨਵਾਉਣਾ ਕਰਨਾ ਇਹਨਾਂ ਨੂੰ, ਉਨੀਆਂ ਤਾਂ ਵੀਹ ਬੱਕਰੀਆਂ ਪਾਲਣੀਆਂ।
ਹੂੰ ਹੂੰ ਹੂੰ
ਇਹਨਾਂ ਨੂੰ ਅਕਲ ਆਪੇ ਆਈ ਆਊਗੀ।
ਹੂੰ।
ਜੇ ਅੱਜ ਕਰਾ ਦਿੰਦੇ ਇਹਨਾਂ ਨੇ ਸਾਰੀ ਉਮਰ ਬੱਕਰੇ ਨਹੀਂ ਰੱਖ, ਫਿਰ ਚੱਲ ਐਂ ਹੋਵੇ ਯਾਰ ਕਰਾ ਦੇ ਮੇਮਣੇ ਤਾਂ ਆਪਾਂ ਨੂੰ ਦੇ ਜਾਣ ਭਾਅ 'ਚ, ਫਿਰ ਮੁੱਲ ਦਾ ਮੁੱਲ ਮੰਗ ਕੇ ਫਿਰ ਬੁੜੀਆਂ ਨੂੰ ਅੱਗੇ ਕਰ ਦਿੰਦੇ ਆ।
ਹਾਂ, ਇਹਦਾ ਹੱਕ ਬਣਦਾ ਯਾਰ। ਇਹ ਤਾਂ ਫਿਰ ਗਲਤ ਆ ਲੋਕਾਂ ਦਾ।
ਫਿਰ ਲੋਕਾਂ ਕੋਲੇ ਲੈਂਦੇ ਆ, ਗਰੁੱਪਾਂ 'ਚ ਲੈਂਦੇ ਆ, ਯਾਰ ਮੇਮਣੇ ਦਾ ਰਿਜ਼ਲਟ ਨਹੀਂ ਆਇਆ, ਬੱਕਰੀ ਆਪਦੀ ਬੇਕਾਰ ਹੁੰਦੀ ਹੈ।
ਹੂੰ।
ਹੁਣ ਕੋਈ ਵੀ ਆਵੇ ਫ੍ਰੀ ਬੱਕਰਾ ਨਹੀਂ ਛੱਡਣਾ ਕਿਸੇ ਨੂੰ, ਠੋਕ ਕੇ ਫੀਸ ਲੈਣੀ ਹੈ, ਪੱਚੀ ਸੌ ਤਿੰਨ ਹਜ਼ਾਰ ਰੁਪਇਆ ਫੀਸ ਲੈਣੀ ਆ, ਪਹਿਲਾਂ ਹੱਥ ਤੇ ਰਖਾਉਣੇ ਆ।
ਨਹੀਂ ਛੱਡਦੇ ਚ। ਠੀਕ ਹੈ ਬਾਈ।
ਬੱਕਰੀ ਜੇ ਨਾ ਹੋਈ ਕਈ ਵਾਰੀ ਰਹਿ ਜੇ ਬਈ ਫੰਡਰ ਨਿਕਲ ਜਾਂਦੀ ਹੈ, ਦੁਬਾਰੇ ਇੱਕ ਵਾਰੀ ਕਰਾਉਣੀ, ਤੀਜੀ ਵਾਰ ਬੱਕਰਾ ਨਹੀਂ ਛੱਡਣਾ।
ਠੀਕ ਹੈ।
ਤੇ ਬੱਕਰੀ ਵੇਖ ਕੇ ਛੱਡਣਾ ਬੱਕਰਾ, ਕੋਈ ਨਾ ਹੋਵੇ ਫਾਲਟ ਵਾਲੀ ਬੱਕਰੀ ਹੋਵੇ, ਬਿਮਾਰ ਬੱਕਰੀ ਹੋਵੇ, ਉਹ ਨਹੀਂ ਫਾਰਮ 'ਚ ਵਾੜਨੀ। ਭਲਾਂ ਦੀ ਮੇਰਾ ਕੋਈ ਰਿਸ਼ਤੇਦਾਰ ਆ, ਚਾਚੇ ਤਾਏ ਦਾ ਮੁੰਡਾ ਹੀ ਹੈ, ਬੱਕਰੇ ਨਹੀਂ ਛੱਡਣੇ, ਠੀਕ ਹੈ।
ਠੀਕ। ਕੋਈ ਨੀ ਬਾਈ। ਹਾਂ ਹਾਂ, ਵੀਡੀਓ ਕਾਲ ਕਰ ਦਿਆ ਕਰੋ ਤੈਨੂੰ, ਵੇਖ ਕੇ ਦੱਸ ਦਿਆ ਕਰੀ।
ਬੱਕ ਹਾਂ ਬਾ ਮੈਨੂੰ ਮੈਸੇਜ ਕਰਦਿਆ ਕਰੀ ਕਿਹੜੇ ਬੰਦੇ ਨੂੰ ਛੱਡਣਾ ਕਿਹੜੇ ਨੂੰ। ਇਹਨਾਂ ਨੂੰ ਤਾਂ ਮੂੰਹ ਪੈ ਗਿਆ, ਦਸ ਬੱਕਰੀਆਂ ਬੰਨੀ ਬੈਠੇ ਆ, ਢਾਈ ਤਿੰਨ ਲੱਖ ਦਾ ਮਾਲ ਵੇਚ ਗਿਆ ਆਪਣੇ ਬੱਕਰਿਆਂ ਤੋਂ ਕਰਾ ਕਰਾ ਕੇ।
ਨਹੀਂ, ਫਿਰ ਤਾਂ ਗੱਲ ਮਾੜੀ ਹੈ ਯਾਰ।
ਤੇ ਪੱਚੀ ਸੌ ਦਿੰਦੇ ਅੱਜ ਇਹ ਮੂੰਹ ਮੋਟਾ ਕਰਕੇ, ਅੱਜ ਇਹਨਾਂ ਨੂੰ ਗੁੱਸਾ ਲੱਗੂਗਾ। ਇਹਨਾਂ ਨੇ ਆਪਾਂ ਸਾਲ ਨੂੰ ਜਵਾਬ ਦੇਣਾ ਹੀ ਸਾਲ ਨੂੰ ਵੀ।
ਹੂੰ।
ਬੱਕਰੇ ਦੀ ਕਾਹਦੀ ਲਿਹਾਜ਼ ਆ ਯਾਰ?
ਨਹੀਂ ਨਹੀਂ, ਉਹ ਤਾਂ ਸਹੀ ਹੈ ਯਾਰ।
ਤੂੰ ਪਾ ਪੱਠਾ ਨਹੀਂ ਰਿਹਾ ਤੇ ਫਿਰ ਮੈਂ ਚੱਲਿਆ ਉਹਨੇ ਚ। ਹੁਣ ਬਿੱਲਿਆ ਆਪਣੇ ਤੋਂ ਬੱਕਰੀ ਕਰਾ ਕੇ ਗਏ ਆ, ਮੇਮਣੇ ਵੇਖੀ ਹੋਣੇ ਤੂੰ,
ਹਾਂ ਹਾਂ, ਗਿਆ ਸੀ ਬਈ ਮੈਂ ਘਰੇ।
ਤੇ ਬੱਕਰੇ ਕਿੱਡਾ ਸੋਹਣਾ ਬੱਚਾ ਆਇਆ ਸੀ।
ਬਹੁਤ ਸੋਹਣੇ ਦਿੱਤੇ ਸੀ ਯਾਰ।
ਹਾਂ, ਉਦੋਂ ਬੁੜੀਆਂ ਕਹਿ ਦਿੰਦੀਆਂ ਇਹ ਪਿਸ਼ਾਬ ਪੀਂਦਾ, ਗਰਮ ਹੁੰਦਾ, ਮੁਸ਼ਕ ਆਉਂਦਾ, ਠੀਕ ਆ, ਫੀਡ ਕਿਹੜਾ ਪਾਵੇ, ਦਾਣਾ ਕਿਹੜਾ ਪਾਵੇ।
ਹੂੰ
ਇਹ ਆਹੀ ਆਪਣੇ ਜ਼ਿਮੀਂਦਾਰਾਂ 'ਚ ਘਾਟ ਹੈ। ਉਧਰ ਖੰਨੇ ਬੰਨੀ, ਮਲੌਦ ਬੰਨੀ, ਮਰੇਲਕੋਟਲੇ ਬੰਨੀ ਜਾਈ, ਗੁੱਜਰਾਂ ਕੋਲੇ ਦਸ ਦਸ ਪੰਦਰਾਂ ਪੰਦਰਾਂ ਬੋਕ ਹੈ ਤੇ ਬੁੜੀਆਂ ਅੱਗੇ ਪਿੱਛੇ ਭੱਜੀਆਂ ਫਿਰਦੀਆਂ, ਪੱਠਾ ਨੀਰਾ ਪਾਉਂਦੀਆਂ, ਉਹਨਾਂ ਨੂੰ ਤਾਂ ਕੋਈ ਮੁਸ਼ਕ ਨਹੀਂ ਆਉਂਦਾ।
ਹੂੰ
ਤੇ ਆਪਣੇ ਇੱਧਰ ਪੰਜਾਬੀ ਆ ਮੁਕਤਸਰ ਵਾਲਾ ਏਰੀਆ, ਆਪਣਾ ਬਠਿੰਡੇ ਵਾਲਾ ਏਰੀਆ, ਇੱਧਰ ਬੱਕਰੀ ਚੰਗੀ ਤੋਂ ਚੰਗੀ ਰੱਖ ਲੈਣਗੇ ਪੰਜਾਹ ਹਜ਼ਾਰ ਲੱਖ ਦੀ, ਬੱਕਰਾ ਨਹੀਂ ਰੱਖਣਾ।
ਹੂੰ
ਤੇ ਬੱਕਰਾ ਜਦੋਂ ਅੱਠ ਨੌ ਮਹੀਨਿਆਂ ਦਾ ਯਾਰ, ਬੱਕਰੇ ਦਾ ਕੰਮ ਆ ਬੋ ਬੋ ਕਰਨਾ, ਠੀਕ ਆ, ਪਿਸ਼ਾਬ ਉਹਨੇ ਕਰਨਾ, ਮੁਸ਼ਕ ਨਾ ਉਹਦਾ ਕੰਮ ਹੈ।
ਹੂੰ
ਜੇ ਬੱਕਰੇ 'ਚ ਮੁਸ਼ਕ ਆਊਗਾ, ਬੱਕਰੀਆਂ ਹੀਟ 'ਚ ਆਉਣਗੀਆਂ। ਆਪਾਂ ਹੁਣ ਤਿੰਨ ਕਿਉਂ ਛੱਡਿਆ ਫਾਰਮ 'ਚ?
ਹੂੰ ਹਾਂ।
ਨਵਾਂ ਬੰਦਾ ਇੱਥੇ ਫੇਲ ਹੁੰਦਾ, ਸਾਲ ਸਾਲ ਬੱਕਰੀ ਨਹੀਂ ਸੂੰਦੀ। ਇਹ ਹੁਣ ਇਹਦਾ ਸਮੈਲ ਆਉਂਦੀ ਆ ਕੰਨਾਂ 'ਚ ਇਹਦੋਂ, ਠੀਕ ਹੈ, ਮੁਸ਼ਕ ਆਊਗਾ ਤਾਂ ਬੱਕਰੀਆਂ ਹੀਟ 'ਚ ਆਉਣਗੀਆਂ, ਇਹ ਜ਼ਰੂਰੀ ਹੈ।
ਹੂੰ। ਹਾਂਜੀ। ਠੀਕ ਹੈ।
ਤੇ ਆਪਣੇ ਬੰਦੇ ਇੱਥੇ ਮਾਰ ਖਾਈ ਜਾਂਦੇ ਆ। ਜਿਹੜਾ ਨੌ ਦਸ ਮਹੀਨੇ ਦਾ ਚੰਗਾ ਬੋਕ ਹੁੰਦਾ, ਚੰਗਾ ਬੱਕਰਾ ਹੁੰਦਾ, ਚੱਕ ਕੇ ਉਹਨੂੰ ਝਟਕਈ ਨੂੰ ਫੜਾ ਦੇਣਗੇ ਜਾਂ ਮੰਡੀ ਤੇ ਜਾ ਵੜਨਗੇ। ਉਹ ਬਾਹਰਲੇ ਵਪਾਰੀ ਆਉਂਦੇ ਆ, ਉਹ ਲੈਂਦੇ ਨਹੀਂ, ਮਗਰ ਧੱਕੇ ਨਾਲ ਜਾ ਕੇ ਫੜਾ ਕੇ ਆਉਂਦੇ। ਦਸ ਬਾਰਾਂ ਹਜ਼ਾਰ ਦਾ, ਪੰਦਰਾਂ ਹਜ਼ਾਰ ਦਾ ਬੱਕਰਾ ਜਿਹੜਾ ਚਾਲੀ ਪੰਜਾਹ ਹਜ਼ਾਰ ਦਾ ਹੁੰਦਾ, ਉਹ ਸਿੱਟੇ ਆਉਂਦੇ ਆ।
ਠੀਕ ਹੈ।
ਕੱਲੀਆਂ ਪੱਠਾਂ ਮਗਰ ਹੈ। ਇਹ ਵੀ ਹਿੱਸਾ ਯਾਰ, ਪੱਠ ਆਪਦੀ ਥਾਂ, ਬੱਕਰਾ ਆਪਦੀ ਥਾਂ।
ਹੂੰ।
ਬੱਕਰੇ ਨੇ ਤਾਂ ਆਪਣਾ ਸਾਰਾ ਫਾਰਮ ਹੀ ਬੱਕਰੇ ਨੇ ਵਧਾਉਣਾ। ਹੁਣ ਮੇਰਾ ਜਿਹੜਾ ਨਾਂ ਬਣਿਆ ਬੱਕਰਿਆਂ ਕਰਕੇ ਹੀ ਬਣਿਆ।
ਹਾਂਜੀ ਹਾਂਜੀ।
ਬੱਕਰੀ ਆ ਕੇ ਕੋਈ ਨਹੀਂ ਵੇਂਦਾ, ਬੱਕਰੀ ਪੁੱਛਦਾ ਵੀ ਕਿਹੜਾ ਬੱਕਰਾ ਤੇਰੇ ਕੋਲੇ, ਕਿਹਦਾ ਬੱਚਾ, ਕਿਹਦਾ ਕਿਵੇਂ ਹੈ।
ਠੀਕ ਹੈ ਜੀ।
ਇਹ ਚੀਜ਼ਾਂ ਇਹਨਾਂ ਤੋਂ ਤੂੰ ਟੈਨਸ਼ਨ ਨਹੀਂ ਲੈਣੀ। ਫੀਸ ਹੱਥ ਤੇ ਰਖਾ ਕੇ ਨਗਦ, ਉਧਾਰ ਵਾਲਾ ਕੰਮ ਵੀ ਨਹੀਂ, ਠੀਕ ਹੈ, ਠੋਕ ਕੇ ਫੀਸ ਲੈਣੀ ਆ।
ਠੀਕ ਹੈ ਬਈ।
ਇਹ ਲੈ ਅੱਜ ਹੀ ਫੀਡ ਮੁੱਕੀ ਪਈ ਆ, ਹੁਣ ਲੈ ਮੈਨੂੰ ਜਾਣਾ ਪਊਗਾ।
ਹੂੰ।
ਇਹ ਬੱਕਰਿਆਂ ਨੂੰ ਦੋ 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 ਤਿੰਨ ਤਿੰਨ ਕਿਲੋ ਦਾਣਾ ਖਾਂਦੇ ਆ ਇਹ, ਜਿਹੜੀਆਂ ਦਵਾਈਆਂ ਦਿੰਨੇ ਅੱਡ ਦਿੰਨੇ ਆ।
ਚੱਲ ਚਲੋ ਠੀਕ ਹੈ ਜੀ, ਲਿਆ ਦਿਓ ਫਿਰ।
ਚਲ ਮੈਂ ਚੱਲਿਆ ਗਿੱਦੜਬਾਹੇ ਲਿਆਉਣਾ ਫੀਡ ਚੰਗਾ, ਤੇ ਕੇਰਾ ਇਹਨਾਂ ਨੂੰ ਹਰਾ ਹੁਰਾ ਪਾ ਦੇ ਬਸ।
ਚੰਗਾ, ਲਿਆ ਆਈ ਬਈ ਯਾਰ। ਕੋਈ ਨਹੀਂ, ਹਰਾ ਪਾ ਦੇਣਾ ਅੱਗੇ।
ਹਾਂ ਠੀਕ ਆ, ਚੱਲ ਬਈ।
ਠੀਕ ਹੈ।